ਹੈਰੋਇਨ ਤੇ ਹਥਿਆਰ ਨਾਲ ਫੜੇ ਗਏ ਪੰਜਾਬ ਪੁਲਿਸ ਦੇ ਇੰਸਪੈਕਟਰ ਇੰਦਰਜੀਤ ਸਿੰਘ ਦੇ ਅੰਮ੍ਰਿਤਸਰ ਸਥਿਤ ਪੁਸ਼ਤੈਨੀ ਘਰ ਵਿੱਚ ਐਸ.ਟੀ.ਐਫ ਨੇ ਛਾਪੇਮਾਰੀ ਕੀਤੀ। ਇੰਦਰਜੀਤ ਸਿੰਘ ਨੂੰ ਲੈ ਕੇ ਪਹੁੰਚੀ ਟੀਮ ਨੇ ਅੰਮ੍ਰਿਤਸਰ ਐਸ.ਟੀ.ਐਫ ਨਾਲ ਮਿਲ ਕੇ ਘਰ ਵਿੱਚ ਕਰੀਬ ਚਾਰ ਘੰਟੇ ਸਰਚ ਅਭਿਆਨ ਚਲਾਇਆ। ਟੀਮ ਅਧਿਕਾਰੀ ਮੁਤਾਬਿਕ ਇਤਰਾਜ਼ਯੋਗ ਕੁਝ ਸਮਾਨ ਮਿਲਿਆ ਹੈ, ਜਿਸ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ ਤੇ ਇਸ ਬਾਰੇ ਜਲਦ ਖੁਲਾਸਾ ਕੀਤਾ ਜਾਵੇਗਾ।
ਕੇਸ ਰਜਿਸਟਰ ਹੋਣ ਤੋਂ ਬਾਅਦ 'ਚ ਜਾਬਤੇ ਮੁਤਾਬਕ ਜੋ ਹੈ ਇਹਦਾ ਜੱਦੀ ਘਰ ਸੀ, ਉਹ ਜੱਦੀ ਘਰ ਦੀ ਅੱਜ ਅਸੀਂ ਸਰਚ ਕੀਤੀ ਹੈ। ਉਹਦੇ 'ਚ ਜਿਹੜਾ ਕੋਈ ਜਿਹੜਾ ਕੋਈ ਉਹੋ ਜਿਹਾ ਸਮਾਨ ਸੀ ਜਿਹੜਾ ਕੋਈ ਜਾਬਤੇ ਮੁਤਾਬਕ ਜਿਹੜਾ ਕੋਈ ਇਨਵੈਸਟੀਗੇਸ਼ਨ ਨਾਲ ਰਿਲੇਟਡ, ਉਹ ਕਲੈਕਟਰ ਸਾਰੇ ਗਵਾਹਾਂ ਦੀ ਹਾਜ਼ਰੀ 'ਚ ਜਿਹੜਾ ਮੁਹੱਲੇ ਦੇ ਪ੍ਰਧਾਨ ਨੇ ਉਹਨਾਂ ਦੀ ਪੁਲਿਸ ਪਾਰਟੀ ਨੇ ਸਾਰਾ ਜਿਹੜਾ ਉਹ ਲਿਆ। ਇਹ ਜਿਹੜੀ ਇਹਦੇ ਸੰਬੰਧੀ ਰਿਲੀਜ਼ ਆ, ਇਹ ਸਾਡੇ ਸੀਨੀਅਰ ਅਫਸਰ ਤੁਹਾਨੂੰ ਬਾਅਦ 'ਚ ਦੇਣਗੇ।
ਨਹੀਂ, ਸਮਾਨ ਮਿਲਿਆ ਉਹ ਕੀ ਇਤਰਾਜ਼ਯੋਗ ਹੈ?
ਹਾਂਜੀ, ਇਹ 'ਚ ਇਤਰਾਜ਼ਯੋਗ ਵੀ ਸਮਾਨ ਮਿਲਿਆ।
ਕਿੰਨਾ ਕੁ ਹੈਗਾ ਜੀ ਉਹ ਜਿਹੜਾ ਹੈਗਾ?
ਇਹਦਾ ਬਾਅਦ 'ਚ ਤੁਹਾਨੂੰ ਡਿਟੇਲ ਜਿਹੜੀ ਆ ਉਹ ਰਿਲੀਜ਼ ਕੀਤੀ ਜਾਊਗੀ ਪ੍ਰੋਪਰ ਵੇ ਨਾਲ।
ਉਧਰ ਇਸ ਮਾਮਲੇ ਵਿੱਚ ਗਵਾਹ ਦੇ ਤੌਰ ਉੱਤੇ ਟੀਮ ਦਾ ਹਿੱਸਾ ਬਣੇ ਪ੍ਰਧਾਨ ਗੁਰਸ਼ਰਨ ਸਿੰਘ ਦਾ ਕਹਿਣਾ ਹੈ ਕਿ ਐਸ.ਟੀ.ਐਫ ਨੂੰ ਘਰ ਚੋਂ ਕੁਝ ਨਹੀਂ ਮਿਲਿਆ, ਉਹ ਸਿਰਫ ਇੱਕ ਕੈਮਰੇ ਦਾ ਬਾਕਸ ਤੇ ਕੁਝ ਕਾਗਜ਼ ਲੈ ਗਏ ਨੇ।
ਇੱਕ ਪੈਸੇ ਦੀ ਪੈਸੇ ਦੀ ਰਿਕਵਰੀ ਨਹੀਂ ਹੋਈ, ਇੱਕ ਸਿੰਗਲ ਠਿੱਪਾ ਵੀ ਹੋਏਗਾ, ਇੱਕ ਰੁਪਈਆ ਉਹ ਵੀ ਨਹੀਂ ਮਿਲਿਆ। ਹੋਰ ਦੱਸੋ।
ਤੇ ਕੀ ਕੁਝ ਲੈ ਕੇ ਗਏ ਅੰਦਰੋਂ?
ਅੰਦਰੋਂ ਕਾਗਜ਼ ਥੋੜ੍ਹੇ ਬਹੁਤੇ ਲੈ ਗਏ ਜੇ ਤੇ ਇੱਕ ਉਹ ਅ, ਜਿਵੇਂ ਟੀਵੀ ਦੇ ਨਾਲ ਇਹ ਇਹ ਬਕਸਾ ਜਿਹਾ ਲੱਗਾ ਹੁੰਦਾ, ਇੱਕ ਉਹ ਲੈ ਗਏ ਜੇ।
ਗੌਰਤਲਬ ਹੈ ਕਿ ਇੰਸਪੈਕਟਰ ਇੰਦਰਜੀਤ ਸਿੰਘ ਦੇ ਨਸ਼ੇ ਸਮੇਤ ਫੜੇ ਜਾਣ ਤੋਂ ਬਾਅਦ ਐਸ.ਟੀ.ਐਫ ਨੇ ਇੰਸਪੈਕਟਰ ਦੇ ਪੁਸ਼ਤੈਨੀ ਘਰ ਨੂੰ ਸੀਲ ਕਰ ਦਿੱਤਾ ਸੀ। ਅੰਮ੍ਰਿਤਸਰ ਤੋਂ ਸੁਮਿਤ ਖੰਨਾ ਦੀ ਰਿਪੋਰਟ, Jagbani ਟੀਵੀ।